ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਕਹਾਣੀ ਰਾਜਸਥਾਨ ਦੇ ਇੱਕ ਪਿੰਡ ਦੀ ਹੈ ਜੀ। ਇੱਥੇ ਸ਼ਾਮ ਲਾਲ ਨਾਂ ਦਾ ਇੱਕ ਕਿਸਾਨ ਰਹਿੰਦਾ ਸੀ ਤੇ ਉਸ ਦੀ ਇੱਕ ਬੇਟੀ ਸੀ। ਉਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ ਤੇ ਪਤਨੀ ਦੀ ਮੌਤ ਤੋਂ ਬਾਅਦ ਉਸ ਕੋਲ ਘਰ ਅਤੇ ਖੇਤ ਦੀ ਜ਼ਿੰਮੇਵਾਰੀ ਦੋਨੋਂ ਸੀ ਤੇ ਆਪਣੀ ਧੀ ਨੂੰ ਵੀ ਸੰਭਾਲਣਾ ਸੀ। ਇਹ ਸਾਰੇ ਕੰਮ ਉਸ ਦੇ ਲਈ ਬੜੇ ਮੁਸ਼ਕਲ ਸੀ। ਉਹ ਬੜੀ ਮੁਸ਼ਕਲ ਨਾਲ ਉਹ ਸਾਰੇ ਕੰਮ ਕਰਦਾ। ਉਸ ਕੋਲ ਜ਼ਮੀਨ ਬਹੁਤ ਹੀ ਥੋੜ੍ਹੀ ਸੀ ਤੇ ਉਹ ਬਲਦਾਂ ਨਾਲ ਹੀ ਖੇਤੀ ਕਰਦਾ ਸੀ। ਇੱਕ ਵਾਰ ਉਹਨਾਂ ਦੇ ਇਲਾਕੇ ਵਿੱਚ ਸੋਕੇ ਵਰਗੇ ਹਾਲਾਤ ਪੈਦਾ ਹੋ ਗਏ। ਕਿਸੇ ਦੇ ਵੀ ਕੋਈ ਫਸਲ ਨਾ ਹੋਈ ਤੇ ਸ਼ਾਮ ਲਾਲ ਕੋਲ ਜੋ ਵੀ ਥੋੜ੍ਹੇ ਬਹੁਤੇ ਪੈਸੇ ਸੀ, ਉਸ ਨੇ ਸਾਰੇ ਖਰਚ ਕਰ ਲਏ ਸੀ। ਹੁਣ ਉਸ ਨੂੰ ਆਪਣੇ ਘਰ ਚਲਾਉਣ ਦੀ ਬਹੁਤ ਫਿਕਰ ਸੀ ਤੇ ਘਰ ਵਿੱਚ ਪੈਸੇ ਨਾ ਹੋਣ ਕਰਕੇ ਦਿਨ ਬਹੁਤ ਹੀ ਤੰਗੀ ਦੇ ਲੰਘਦੇ ਸੀ ਤੇ ਉਧਰ ਉਸਦੀ ਧੀ ਮੀਰਾ ਦੇ ਵੀ ਸਕੂਲ ਦੀ ਫੀਸ ਨਹੀਂ ਸੀ ਦਿੱਤੀ ਹਜੇ। ਜਦੋਂ ਮੀਰਾ ਸਕੂਲ ਤੋਂ ਵਾਪਸ ਆਉਂਦੀ ਹੈ ਤਾਂ ਸ਼ਾਮ ਲਾਲ ਮੰਜੇ ਤੇ ਬੈਠਾ ਸੋਚਾਂ ਸੋਚੀ ਜਾਂਦਾ ਹੈ ਤੇ ਉਸਦੀ ਧੀ ਮੀਰਾ ਆ ਕੇ ਕਹਿੰਦੀ ਹੈ, ਬਾਪੂ ਜੀ, ਕੀ ਗੱਲ, ਤੁਸੀਂ ਕੀ ਸੋਚਦੇ ਹੋ? ਤਾਂ ਉਹ ਆਪਣੀ ਧੀ ਨੂੰ ਕਹਿੰਦਾ, ਪੁੱਤਰ, ਇਸ ਵਾਰ ਸੋਕਾ ਪੈਣ ਨਾਲ ਆਪਣੀ ਸਾਰੀ ਫਸਲ ਮਰ ਗਈ ਤੇ ਜੋ ਆਪਣੇ ਕੋਲੇ ਬਚਿਆ ਹੋਇਆ ਪੈਸਾ ਸੀ ਉਹ ਵੀ ਆਪਾਂ ਖਰਚ ਕਰ ਲਿਆ। ਹੁਣ ਮੈਂ ਸੋਚਦਾ ਕਿ ਆਪਾਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚਲਾਉਣਾ। ਤਾਂ ਮੀਰਾ ਆਪਣੇ ਪਿਓ ਦੀ ਗੱਲ ਸੁਣ ਕੇ ਪਰੇਸ਼ਾਨ ਹੋ ਜਾਂਦੀ ਹੈ। ਉਹ ਆਪਣੇ ਪਿਓ ਦੀ ਬਹੁਤ ਹੀ ਹੋਣਹਾਰ ਤੇ ਲਾਇਕ ਧੀ ਸੀ ਤੇ ਆਪਣੇ ਪਿਤਾ ਜੀ ਨੂੰ ਕਹਿਣ ਲੱਗੀ, ਕੋਈ ਗੱਲ ਨਹੀਂ ਪਿਤਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਵੀ ਕੋਈ ਛੋਟਾ ਮੋਟਾ ਕੰਮ ਕਰ ਲਵਾਂਗੀ ਤੇ ਮੈਂ ਤੁਹਾਡੀ ਪੂਰੀ ਮਦਦ ਕਰਾਂਗੀ। ਫਿਰ ਉਸ ਦੀ ਧੀ ਮੀਰਾ ਆਪਣੇ ਸਕੂਲ ਦੀ ਫੀਸ ਬਾਰੇ ਵੀ ਆਪਣੇ ਪਿਓ ਨੂੰ ਦੱਸ ਦਿੰਦੀ ਹੈ ਤੇ ਫਿਰ ਉਸਦਾ ਪਿਓ ਫਿਕਰਾਂ ਵਿੱਚ ਪੈ ਜਾਂਦਾ ਹੈ। ਉਹ ਸਾਰੇ ਬਾਰੇ ਸੋਚਣ ਲੱਗਦਾ ਹੈ ਕਿ ਮੈਂ ਫੀਸ ਦੇ ਪੈਸੇ ਕਿੱਥੋਂ ਭਰਨੇ ਹੈ ਤੇ ਘਰ ਦਾ ਗੁਜ਼ਾਰਾ ਵੀ ਕਿੱਥੋਂ ਚਲਾਉਣਾ ਹੈ। ਕਿ ਸੋਚਾਂ ਸੋਚਦੇ ਹੀ ਉਸਦੀ ਸਾਰੀ ਰਾਤ ਲੰਘ ਜਾਂਦੀ ਹੈ। ਫਿਰ ਅਗਲੇ ਦਿਨ ਆਪਣੇ ਸ਼ਹਿਰ ਦੇ ਸੇਠ ਕੋਲ ਜਾਣ ਬਾਰੇ ਸੋਚਦਾ ਹੈ। ਫਿਰ ਮੀਰਾਂ ਦਾ ਪਿਓ ਸੇਠ ਰਾਮ ਲਾਲ ਕੋਲ ਜਾਂਦਾ ਹੈ ਤੇ ਉਸ ਨੂੰ ਜਾ ਕੇ ਆਪਣੇ ਘਰ ਦੀ ਸਾਰੀ ਆਰਥਿਕ ਤੰਗੀ ਬਾਰੇ ਦੱਸਦਾ ਤੇ ਕਹਿੰਦਾ ਹੈ, ਸੇਠ ਜੀ, ਇਸ ਵਾਰ ਮੇਰੀ ਪੂਰੀ ਫਸਲ ਖਰਾਬ ਹੋ ਗਈ ਹੈ, ਹੋ ਸਕੇ ਤਾਂ ਤੁਸੀਂ ਮੇਰੀ ਥੋੜ੍ਹੀ ਬਹੁਤ ਮਦਦ ਜ਼ਰੂਰ ਕਰ ਦਿਓ। ਪਰ ਸੇਠ ਬਹੁਤ ਹੀ ਲਾਲਚੀ ਕਿਸਮ ਦਾ ਬੰਦਾ ਸੀ। ਉਹ ਸ਼ਾਮ ਲਾਲ ਨੂੰ ਸੌਦਾ ਕਰਦਾ ਹੈ ਕਿ ਜੇ ਤੂੰ ਮੇਰੇ ਪੈਸੇ ਸਹੀ ਟਾਈਮ ਤੇ ਨਾ ਮੋੜੇ ਤੇ ਮੈਂ ਤੇਰਾ ਘਰ ਤੇ ਜ਼ਮੀਨ ਆਪਣੇ ਨਾਂ ਕਰਵਾ ਲੈਣੇ ਹਨ। ਇਹ ਗੱਲ ਸੁਣ ਕੇ ਸ਼ਾਮ ਲਾਲ ਸੋਚਾਂ ਵਿੱਚ ਪੈ ਜਾਂਦਾ ਹੈ। ਸ਼ਾਮ ਲਾਲ ਸੇਠ ਦੀ ਗੱਲ ਵੀ ਮੰਨ ਲੈਂਦਾ ਹੈ ਤੇ ਸੇਠ ਉਸ ਨੂੰ ਉਸਦੇ ਬਦਲੇ ਕੁਝ ਪੈਸੇ ਦੇ ਦਿੰਦਾ ਹੈ। ਫਿਰ ਸ਼ਾਮ ਲਾਲ ਆਪਣੀ ਘਰ ਆ ਕੇ ਆਪਣੀ ਧੀ ਨੂੰ ਕੋਲ ਬੁਲਾਉਂਦਾ ਹੈ ਤੇ ਕਹਿੰਦਾ ਹੈ, ਮੀਰਾ ਪੁੱਤ, ਅੱਜ ਮੈਂ ਤੇਰੀ ਫੀਸ ਦਾ ਵੀ ਪ੍ਰਬੰਧ ਕਰਕੇ ਆਇਆ।
ਆਪਣੇ ਪਿਓ ਦੀ ਇਹ ਗੱਲ ਸੁਣ ਕੇ ਮੀਰਾ ਨੂੰ ਕੋਈ ਚੰਗਾ ਨਾ ਲੱਗਿਆ ਤੇ ਉਹ ਕਹਿਣ ਲੱਗੀ, ਪਿਤਾ ਜੀ, ਜੇ ਆਪਣੇ ਤੋਂ ਪੈਸੇ ਵਾਪਸ ਨਾ ਹੋਏ ਤਾਂ ਸੇਠ ਨੇ ਤਾਂ ਆਪਣਾ ਘਰ ਤੇ ਜ਼ਮੀਨ ਦੋਨੋਂ ਹੀ ਖੋਹ ਲੈਣੇ ਆ। ਇਹ ਤਾਂ ਤੁਸੀਂ ਬਹੁਤ ਵੱਡੀ ਗਲਤੀ ਕੀਤੀ। ਪਰ ਉਸ ਕੋਲ ਹੁਣ ਕੋਈ ਚਾਰਾ ਵੀ ਨਹੀਂ ਸੀ। ਉਹ ਆਪਣੀ ਧੀ ਨੂੰ ਕਹਿਣ ਲੱਗਿਆ, ਕੋਈ ਗੱਲ ਨਹੀਂ ਪੁੱਤ, ਮੈਂ ਇਹਨਾਂ ਪੈਸਿਆਂ ਨਾਲ ਕੋਈ ਕੰਮ ਸ਼ੁਰੂ ਕਰੂੰਗਾ ਤੇ ਉਸ ਦੇ ਨਾਲ ਨਾਲ ਆਪਣੇ ਘਰ ਦਾ ਗੁਜ਼ਾਰਾ ਵੀ ਚੰਗਾ ਹੋਵੇਗਾ ਤੇ ਆਪਾਂ ਸੇਠ ਦਾ ਕਰਜ਼ਾ ਵੀ ਮੋੜ ਦਿਆਂਗੇ। ਫਿਰ ਮੀਰਾਂ ਦੇ ਪਿਓ ਨੇ ਇੱਕ ਦਿਨ ਸਬਜ਼ੀਆਂ ਸ਼ਹਿਰੋਂ ਲਿਆ ਕੇ ਵੇਚਣ ਦਾ ਫੈਸਲਾ ਕੀਤਾ। ਉਸ ਨੇ ਸਬਜ਼ੀਆਂ ਦੀ ਰੇਹੜੀ ਲਗਾਉਣੀ ਸ਼ੁਰੂ ਕਰ ਦਿੱਤੀ। ਉਸ ਦੀਆਂ ਸਬਜ਼ੀਆਂ ਬਹੁਤ ਹੀ ਵਧੀਆ ਵਿਕਦੀਆਂ ਤੇ ਉਸ ਨੂੰ ਉਸ ਤੋਂ ਚੰਗੀ ਕਮਾਈ ਹੋਣ ਲੱਗ ਗਈ ਸੀ। ਉੱਥੇ ਪਿੰਡ ਵਿੱਚ ਇੱਕ ਸ਼ਾਮ ਲਾਲ ਦਾ ਦੋਸਤ ਸੀ, ਜੋ ਉਸ ਨਾਲ ਬਹੁਤ ਹੀ ਈਰਖਾ ਕਰਦਾ ਸੀ। ਉਸ ਨੇ ਦੇਖਿਆ ਕਿ ਸ਼ਾਮ ਲਾਲ ਤਾਂ ਸਬਜ਼ੀ ਵੇਚ ਕੇ ਚੰਗੀ ਕਮਾਈ ਕਰਦਾ ਹੈ, ਤਾਂ ਇਹ ਸਾਰਾ ਕੁਝ ਦੇਖ ਕੇ ਉਹ ਪਰੇਸ਼ਾਨ ਜਿਹਾ ਹੋ ਗਿਆ ਤੇ ਉਹ ਜਾ ਕੇ ਸੇਠ ਰਾਮ ਲਾਲ ਕੋਲ ਗਿਆ ਤੇ ਉਸ ਨੂੰ ਜਾ ਕੇ ਉਸਨੇ ਸਾਰੀ ਗੱਲ ਦੱਸੀ ਕਿ ਸੇਠ ਜੀ, ਸ਼ਾਮ ਲਾਲ ਨੇ ਤਾਂ ਸਬਜ਼ੀ ਦੀ ਰੇਹੜੀ ਲਾਉਣੀ ਸ਼ੁਰੂ ਕਰਤੀ। ਉਸ ਨੂੰ ਉੱਥੋਂ ਆਮਦਨ ਵੀ ਬਹੁਤ ਹੁੰਦੀ ਹੈ, ਉਸ ਕੋਲ ਗਾਹਕ ਵੀ ਬਹੁਤ ਆਉਂਦੇ ਆ ਤੇ ਜੋ ਤੁਸੀਂ ਉਹਦੀ ਜ਼ਮੀਨ ਹੜੱਪਣ ਦਾ ਸੁਪਨਾ ਵੇਖਿਆ ਸੀ ਨਾ, ਉਹ ਤੁਹਾਡਾ ਸੁਪਨਾ ਕਦੇ ਵੀ ਪੂਰਾ ਨਹੀਂ ਹੋਣਾ। ਇਹ ਤਾਂ ਬਸ ਇੱਕ ਸੁਪਨਾ ਬਣ ਕੇ ਰਹਿ ਜਾਣਾ। ਇਹ ਸੁਣ ਕੇ ਸੇਠ ਚਿੰਤਾ ਵਿੱਚ ਪੈ ਗਿਆ ਤੇ ਸੇਠ ਬੋਲਿਆ, ਜੇਕਰ ਇਹ ਗੱਲ ਸੱਚ ਹੋਈ ਤਾਂ ਮੇਰੇ ਹੱਥੋਂ ਤਾਂ ਘਰ ਤੇ ਜ਼ਮੀਨ ਦੋਨੇ ਨਿਕਲ ਜਾਣਗੇ। ਸੇਠ ਦੀ ਇਹ ਗੱਲ ਸੁਣ ਕੇ ਸ਼ਾਮ ਲਾਲ ਦਾ ਦੋਸਤ ਬੋਲਿਆ, ਨਹੀਂ ਨਹੀਂ ਸੇਠ ਜੀ, ਆਪਾਂ ਇਹ ਕਿਸੇ ਤਰ੍ਹਾਂ ਵੀ ਹੋਣ ਨਹੀਂ ਦੇਣਾ। ਆਪਾਂ ਇੰਨਾ ਸੌਖਾ ਉਹਦਾ ਘਰ ਤੇ ਜ਼ਮੀਨ ਨਹੀਂ ਛੱਡਦੇ। ਉਸਦੇ ਦੋਸਤ ਨੇ ਸੇਠ ਨੂੰ ਸਕੀਮ ਦੱਸੀ ਕਿ ਮੈਂ ਉਸਦੇ ਕਮਾਏ ਹੋਏ ਸਾਰੇ ਪੈਸੇ ਇੱਕ ਦਿਨ ਚੋਰੀ ਕਰ ਲੈਣੇ ਹਨ, ਫਿਰ ਉਸ ਕੋਲ ਤੁਹਾਨੂੰ ਦੇਣ ਲਈ ਕੁਝ ਨਹੀਂ ਬਚਣਾ ਤੇ ਇਸ ਤਰ੍ਹਾਂ ਘਰ ਤੇ ਜ਼ਮੀਨ ਤੁਹਾਡਾ ਹੋ ਜਾਵੇਗਾ ਤੇ ਇਸ ਵਿੱਚ ਅੱਧਾ ਹਿੱਸਾ ਮੇਰਾ ਹੋਵੇਗਾ। ਸੇਠ ਨੇ ਉਸ ਆਦਮੀ ਦੀ ਗੱਲ ਮੰਨ ਕੇ ਉਸ ਨੂੰ ਹਾਂ ਕਰ ਦਿੱਤੀ। ਫਿਰ ਇੱਕ ਦਿਨ ਸੇਠ ਕਿਤੇ ਕੰਮ ਲਈ ਬਾਹਰ ਜਾਂਦਾ ਹੈ ਤਾਂ ਉਸ ਨੂੰ ਰਸਤੇ ਵਿੱਚ ਸ਼ਾਮ ਲਾਲ ਸਬਜ਼ੀ ਵੇਚਦਾ ਦਿਖਾਈ ਦਿੰਦਾ ਹੈ। ਸੇਠ ਉਸ ਕੋਲ ਜਾ ਕੇ ਉਸ ਦਾ ਹਾਲ ਚਾਲ ਪੁੱਛਦਾ ਤੇ ਉਸ ਨਾਲ ਈਰਖਾ ਵੀ ਕਰਦਾ ਕਿ ਇਸ ਦੀ ਸਬਜ਼ੀ ਤਾਂ ਸੱਚੀ ਬਹੁਤ ਵਿਕਦੀ ਹੈ। ਇਸ ਤਰ੍ਹਾਂ ਨਾਲ ਤਾਂ ਇਹ ਜਲਦੀ ਨਾਲ ਮੇਰੇ ਸਾਰੇ ਪੈਸੇ ਵਾਪਸ ਕਰ ਦੇਵੇਗਾ ਤੇ ਆਪਣੀ ਜ਼ਮੀਨ ਤੇ ਘਰ ਵੀ ਵਾਪਸ ਲੈ ਲਵੇਗਾ। ਫਿਰ ਜਾ ਕੇ ਉਹ ਸ਼ਾਮ ਲਾਲ ਨਾਲ ਗੱਲਾਂ ਕਰਦਾ ਹੈ ਤੇ ਉਸ ਤੋਂ ਉਸ ਦੀ ਹੋਣ ਵਾਲੀ ਕਮਾਈ ਬਾਰੇ ਵੀ ਪੁੱਛਦਾ। ਤਾਂ ਸ਼ਾਮ ਲਾਲ ਵਿਚਾਰਾ ਭੋਲਾ ਭਾਲਾ ਉਹ ਸੇਠ ਨੂੰ ਸਾਰੀ ਗੱਲ ਦੱਸ ਦਿੰਦਾ ਹੈ ਤੇ ਕਹਿੰਦਾ, ਸੇਠ ਜੀ, ਮੈਂ ਤੁਹਾਡੇ ਸਾਰੇ ਪੈਸੇ ਜਲਦੀ ਨਾਲ ਮੋੜ ਦੇਣੇ ਆ, ਮੈਨੂੰ ਸਬਜ਼ੀ ਤੋਂ ਕਾਫੀ ਚੰਗੀ ਆਮਦਨ ਹੁੰਦੀ ਹੈ। ਪਰ ਸੇਠ ਨੂੰ ਇਹ ਗੱਲ ਹਜਮ ਨਾ ਆਈ ਕਿ ਉਹ ਆਪਣੇ ਘਰ ਆ ਗਿਆ।
ਸ਼ਾਮ ਲਾਲ ਨੇ ਆਪਣੀ ਸਾਰੀ ਕੀਤੀ ਹੋਈ ਕਮਾਈ ਬਾਰੇ ਸੇਠ ਨੂੰ ਦੱਸ ਦਿੱਤਾ ਸੀ ਕਿ ਮੈਂ ਤੁਹਾਡੇ ਸਾਰੇ ਪੈਸੇ ਜੋੜ ਲਏ ਨੇ, ਸਿਰਫ ਵਿਆਜ ਦੇ ਪੈਸੇ ਘੱਟ ਨੇ। ਪਰ ਸੇਠ ਸੀ, ਉਸ ਨੂੰ ਇਹ ਗੱਲ ਹਜਮ ਨਾ ਆਈ ਤਾਂ ਉਸ ਨੇ ਘਰ ਆ ਕੇ ਉਸ ਉਸਦੇ ਦੋਸਤ ਨਾਲ ਸਾਰੀ ਗੱਲ ਦੱਸੀ, ਜਿਸ ਤੋਂ ਉਸਦੇ ਦੋਸਤ ਨੇ ਕੋਈ ਸਕੀਮ ਲਾਈ। ਫਿਰ ਉਸਦਾ ਦੋਸਤ ਸ਼ਾਮ ਲਾਲ ਕੋਲ ਰੋਜ਼ ਬਹਾਨੇ ਨਾਲ ਜਾਇਆ ਕਰੇ ਤੇ ਉਸ ਕੋਲ ਜਾ ਕੇ ਉਸਦੀ ਕਮਾਈ ਦੀਆਂ ਗੱਲਾਂ ਕਰਿਆ ਕਰੇ। ਫਿਰ ਉਸ ਨੂੰ ਲੱਗ ਲੱਗਣ ਲੱਗਿਆ ਕਿ ਅਚਾਨਕ ਸੇਠ ਵੀ ਰੋਜ਼ ਮੇਰੇ ਕੋਲ ਆਉਂਦਾ ਤੇ ਮੇਰਾ ਦੋਸਤ ਵੀ, ਕਿਤੇ ਇਹ ਮੈਨੂੰ ਧੋਖਾ ਤਾਂ ਨਹੀਂ ਦਿੰਦੇ। ਮੈਂ ਇਹਨਾਂ ਨੂੰ ਦੇਖਾਂ ਵੀ ਇਹ ਕੀ ਚਾਲ ਚੱਲਦੇ ਆ, ਮੈਨੂੰ ਇਹਨਾਂ ਦਾ ਪਿੱਛਾ ਜ਼ਰੂਰ ਕਰਨਾ ਚਾਹੀਦਾ। ਫਿਰ ਇੱਕ ਦਿਨ ਸ਼ਾਮ ਲਾਲ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਹੌਲੀ-ਹੌਲੀ ਉਹ ਇੱਕ ਦਰਖਤ ਦੇ ਪਿੱਛੇ ਜਾ ਕੇ ਲੁਕ ਗਿਆ, ਜਿੱਥੇ ਜਾ ਕੇ ਉਸਨੇ ਦੇਖਿਆ ਕਿ ਉਸਦਾ ਦੋਸਤ ਅਤੇ ਸੇਠ ਰਾਮ ਲਾਲ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਆ ਤੇ ਸੇਠ ਉਸ ਆਦਮੀ ਨੂੰ ਸਾਰਾ ਕੁਝ ਸੱਚ-ਸੱਚ ਦੱਸ ਦਿੰਦਾ ਹੈ ਕਿ ਸ਼ਾਮ ਲਾਲ ਨੇ ਮੇਰੇ ਸਾਰੇ ਪੈਸੇ ਜੋੜ ਲਏ ਆ, ਬਸ ਉਸ ਕੋਲ ਵਿਆਜ ਦੇ ਥੋੜ੍ਹੇ ਜਿਹੇ ਪੈਸੇ ਘੱਟ ਹੈ, ਹੁਣ ਤੂੰ ਉਸਦੇ ਘਰ ਜਾ ਤੇ ਸਾਰੇ ਪੈਸੇ ਜਾ ਕੇ ਚੋਰੀ ਕਰ ਲੈ। ਉਹਨਾਂ ਦੋਨਾਂ ਦੀ ਇਹ ਗੱਲ ਸੁਣ ਕੇ ਸ਼ਾਮ ਲਾਲ ਬਹੁਤ ਹੀ ਘਬਰਾ ਗਿਆ। ਉਹ ਦੋਨੋਂ ਗੱਲਾਂ ਕਰਦੇ ਸੀ ਕਿ ਅੱਜ ਰਾਤ ਨੂੰ ਮੈਂ ਸਾਰੇ ਪੈਸੇ ਚੋਰੀ ਕਰ ਲੈਣੇ ਆ ਤੇ ਉਸ ਕੋਲ ਹੁਣ ਤੁਹਾਨੂੰ ਦੇਣ ਨੂੰ ਕੁਝ ਨਹੀਂ ਬਚਣਾ। ਇਸ ਤਰ੍ਹਾਂ ਉਸ ਨੂੰ ਆਪਣੀ ਜ਼ਮੀਨ ਅਤੇ ਘਰ ਤੁਹਾਡੇ ਨਾਂ ਕਰਾਉਣਾ ਪਵੇਗਾ ਤੇ ਵਿੱਚੋਂ ਅੱਧਾ ਹਿੱਸਾ ਮੇਰਾ ਹੋਵੇਗਾ। ਆਪਣੇ ਦੋਸਤ ਅਤੇ ਸੇਠ ਦੀ ਇਹ ਗੱਲ ਸੁਣ ਕੇ ਉਸਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਸ਼ਾਮ ਲਾਲ ਸੋਚਣ ਲੱਗ ਗਿਆ ਕਿ ਕਿਵੇਂ ਇੱਕ ਦੋਸਤ ਆਪਣੇ ਦੋਸਤ ਨੂੰ ਐਡਾ ਵੱਡਾ ਧੋਖਾ ਦਿੰਦਾ ਤੇ ਉਸਦੀ ਜ਼ਮੀਨ ਹੜੱਪਣ ਲਈ ਇੰਨਾ ਥੱਲੇ ਵੀ ਡਿੱਗ ਸਕਦਾ ਹੈ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਫਿਰ ਸ਼ਾਮ ਲਾਲ ਆਪਣੇ ਘਰ ਆ ਗਿਆ ਤੇ ਘਰ ਵਿੱਚ ਉਹ ਬਹੁਤ ਹੀ ਪਰੇਸ਼ਾਨ ਸੀ। ਉਸ ਨੂੰ ਪਰੇਸ਼ਾਨ ਹੁੰਦਾ ਦੇਖ ਕੇ ਉਸਦੀ ਧੀ ਮੀਰਾ ਪੁੱਛਦੀ ਹੈ, ਪਿਤਾ ਜੀ ਕੀ ਗੱਲ, ਅੱਜ ਤੁਸੀਂ ਫੇਰ ਇੰਨੇ ਪਰੇਸ਼ਾਨ ਹੋ? ਤਾਂ ਉਹ ਆਪਦੀ ਧੀ ਨੂੰ ਸਾਰੀ ਸੱਚਾਈ ਦੱਸ ਦਿੰਦਾ ਹੈ ਕਿ ਮੈਂ ਉੱਥੇ ਉਹਨਾਂ ਦੀ ਗੱਲ ਚੋਰੀ ਖੜ੍ਹ ਕੇ ਸੁਣੀ ਸੀ। ਫਿਰ ਉਸਦੀ ਧੀ ਆਪਣੇ ਪਿਤਾ ਨੂੰ ਇੱਕ ਸਕੀਮ ਦੱਸਦੀ ਹੈ ਤੇ ਦੋਨੋਂ ਪਿਓ ਧੀ ਨੇ ਆਪਣੇ ਦਿਮਾਗ ਨਾਲ ਸੇਠ ਅਤੇ ਉਸ ਦੋਸਤ ਨੂੰ ਐਸਾ ਸਬਕ ਸਿਖਾਇਆ ਕਿ ਉਹਨਾਂ ਨੇ ਜ਼ਿੰਦਗੀ ਭਰ ਵਿੱਚ ਕਿਸੇ ਨਾਲ ਵੀ ਧੋਖਾ ਕਰਨ ਤੋਂ ਤੋਬਾ ਕਰ ਲਈ ਸੀ। ਨਾਲੇ ਹੁਣ ਉਸ ਸ਼ਾਮ ਲਾਲ ਨੂੰ ਸੇਠ ਦੇ ਪੈਸੇ ਵੀ ਵਾਪਸ ਨਹੀਂ ਕਰਨੇ ਪਏ ਤੇ ਸੇਠ ਨੇ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਅਤੇ ਘਰ ਦੇ ਕਾਗਜ਼ ਵੀ ਵਾਪਸ ਕਰ ਦਿੱਤੇ। ਉਹ ਹੁਣ ਆਪਣੇ ਕੀਤੇ ਤੇ ਬਹੁਤ ਹੀ ਸ਼ਰਮਿੰਦਾ ਹੋਇਆ ਤੇ ਉਸਨੇ ਉਹਨਾਂ ਦੋਨਾਂ ਪਿਓ ਧੀ ਤੋਂ ਹੱਥ ਜੋੜ ਕੇ ਮਾਫੀ ਮੰਗੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।